ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਰਕਾਰਾਂ ਆਖਿਰ ਕੰਮ ਕਿਵੇਂ ਕਰਦੀਆਂ, ਫੈਸਲੇ ਕਿਵੇਂ ਲਏ ਜਾਂਦੇ ਹਨ? ਅੱਜ ਜਦੋਂ ਚਾਰ ਮਹੀਨਿਆਂ ਬਾਅਦ ਪੰਜਾਬ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ ਤਾਂ ਇਹ ਸਵਾਲ ਸਾਡੇ ਸਾਹਮਣੇ ਆ ਕੇ ਖੜਾ ਹੋ ਗਿਆ ਹੈ। ਸਵਾਲ ਇਸ ਲਈ ਵੀ ਖੜਾ ਹੋਇਆ ਹੈ ਕਿ ਕਈਆਂ ਅਹਿਮ ਫੈਸਲਿਆਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਣ ਦੀ ਸੰਭਾਵਨਾ ਹੈ ਤੇ ਕਈ ਅਹਿਮ ਫੈਸਲੇ ਲਏ ਜਾਣ ਦੀ ਵੀ ਸੰਭਾਵਨਾ ਹੈ। ਤਕਰੀਬਨ ਡੇਢ ਸੌ ਦੇ ਕਰੀਬ ਏਜੰਡਾ ਆਈਟਮ ਹਨ ਜਿਹੜੇ ਕਈ ਕਾਰਨਾਂ ਕਰਕੇ ਕਾਫੀ ਲੰਮੇ ਸਮੇਂ ਤੋਂ, ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਹੇ ਹਨ ਤੇ ਇਸ ਮੀਟਿੰਗ ਦੇ ਵਿੱਚ ਉਹਨਾਂ ਤੇ ਫੈਸਲੇ ਲਏ ਜਾਣ ਦੀ ਸੰਭਾਵਨਾ ਹੈ। ਜਿਹੜੇ ਵਿੱਤੀ ਹਾਲਾਤ ਪੰਜਾਬ ਦੇ ਚੱਲ ਰਹੇ ਹਨ ਤਾਂ ਸਭ ਤੋਂ ਜ਼ਰੂਰੀ ਫੈਸਲੇ ਸ਼ਾਇਦ ਇਹ ਹੋਣੇ ਚਾਹੀਦੇ ਨੇ ਕਿ ਸਰਕਾਰਾਂ ਦਾ ਖਰਚਾ ਕਿਵੇਂ ਘਟਾਇਆ ਜਾ ਸਕਦਾ ਹੈ, ਬੱਚਤ ਕਿਵੇਂ ਕੀਤੀ ਜਾ ਸਕਦੀ ਹੈ ਤੇ ਕਿੱਥੋਂ ਕੀਤੀ ਜਾ ਸਕਦੀ ਹੈ। ਇਹ ਹਾਲਾਤ ਵੀ ਨਵੇਂ ਨਹੀਂ ਹਨ ਕਿ ਪੰਜਾਬ ਸਰਕਾਰ ਵਾਸਤੇ ਕਿ ਇਸ ਤਰ੍ਹਾਂ ਦੇ ਸੋਚ ਜਾਂ ਇਸ ਤਰ੍ਹਾਂ ਦੀ ਚਰਚਾ ਹੋਣੀ ਚਾਹੀਦੀ ਹੈ ਕਿ ਪੈਸਾ ਕਿੱਥੋਂ ਬਚਾਇਆ ਜਾ ਸਕੇ। ਅਜਿਹੀਆਂ ਹਾਲਤਾਂ ਦੇ ਵਿੱਚ ਪੁਰਾਣੀਆਂ ਸਰਕਾਰਾਂ ਵੀ ਰਹੀਆਂ ਨੇ ਤੇ ਉਹ ਵੀ ਪੈਸੇ ਬਚਾਉਣ ਦੇ ਲਈ ਸਮੇਂ-ਸਮੇਂ ਤੇ ਜ਼ਰੂਰੀ ਫੈਸਲੇ ਕਰਦੀਆਂ ਰਹੀਆਂ। ਇਹ ਫੈਸਲੇ ਕਿੰਨੇ ਕੁ ਕਾਰਗਰ ਹੁੰਦੇ ਨੇ, ਕਿਵੇਂ ਲਏ ਜਾਂਦੇ ਰਹੇ ਹਨ ਅਤੇ ਵਾਕਿਆ ਹੀ ਇਹਨਾਂ ਫੈਸਲਿਆਂ ਦਾ ਕੀ ਕੋਈ ਫਾਇਦਾ ਹੁੰਦਾ ਹੈ, ਇਹ ਸਮਝਣ ਦੀ ਅੱਜ ਕੋਸ਼ਿਸ਼ ਕਰਦੇ ਹਾਂ। ਪੈਸਿਆਂ ਦਾ ਮਾਮਲਾ ਹੋਵੇ ਤਾਂ ਸਭ ਤੋਂ ਬਿਹਤਰ ਜੇ ਕੋਈ ਵਿਭਾਗ ਹੈ ਜਿਸ ਨਾਲ ਪੈਸੇ ਦੀ ਗੱਲ ਕੀਤੀ ਜਾ ਸਕਦੀ ਹੈ ਜਾਂ ਪੈਸੇ ਸੰਬੰਧਿਤ ਫੈਸਲੇ ਲੈਣ ਦੀ ਗੱਲ ਕੀਤੀ ਜਾ ਸਕਦੀ ਹੈ, ਉਹ ਹੈ ਆਬਕਾਰੀ ਅਤੇ ਕਰ ਵਿਭਾਗ। ਸਾਰੀ ਸਰਕਾਰ ਦੇ ਮਾਲੀਆ ਇਕੱਠਾ ਕਰਕੇ ਤੇ ਕਿਫਾਇਤੀ ਢੰਗ ਨਾਲ ਸਰਕਾਰ ਦਾ ਖਜ਼ਾਨਾ ਭਰਨ ਲਈ ਜ਼ਿੰਮੇਵਾਰ ਇਹ ਵਿਭਾਗ ਹੁੰਦਾ ਹੈ। ਇੱਕ ਮਾਰਚ ਦੋ ਹਜ਼ਾਰ ਇੱਕੀ ਨੂੰ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਆਬਕਾਰੀ ਤੇ ਕਰ ਮਹਿਕਮੇ ਦੇ ਖਰਚੇ ਕਿਵੇਂ ਘਟਾਏ ਜਾਣ, ਇਸ ਸੰਬੰਧ ਦੇ ਵਿੱਚ ਚਰਚਾ ਹੋਈ ਸੀ। ਖਰਚੇ ਘਟਾਉਣ ਦੇ ਲਈ ਇਹ ਫੈਸਲਾ ਲਿਆ ਗਿਆ ਸੀ ਕਿ ਮਹਿਕਮੇ ਵਿੱਚ ਜਿਹੜੇ ਲੋੜੀਂਦੇ ਡਰਾਈਵਰਾਂ ਦੀ ਭਰਤੀ ਹੈ ਉਹ ਰੈਗੂਲਰ ਕਰਨ ਦੀ ਬਜਾਏ ਆਊਟਸੋਰਸਿੰਗ ਦੇ ਜ਼ਰੀਏ ਕੀਤੀ ਜਾਵੇ। ਲਓ ਜੀ, ਫੈਸਲਾ ਹੋ ਗਿਆ ਅਤੇ ਬਕਾਇਦਾ ਇੱਕ ਨੋਟੀਫਿਕੇਸ਼ਨ ਵੀ ਬਾਈ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਜਾਰੀ ਹੋਇਆ। ਇਸ ਨੋਟੀਫਿਕੇਸ਼ਨ ਦੇ ਆਧਾਰ ਤੇ ਮਹਿਕਮੇ ਨੇ ਬਵੰਜਾ ਡਰਾਈਵਰਾਂ ਦੀ ਆਊਟਸੋਰਸਿੰਗ ਦੇ ਰਾਹੀਂ ਭਰਤੀ ਵੀ ਕਰ ਲਈ।
ਹੁਣ ਜਦੋਂ ਕਈ ਸਾਲ ਇਸ ਫੈਸਲੇ ਤੋਂ ਲੰਘ ਗਏ ਨੇ ਤੇ ਘੋਖ ਕੀਤੀ ਗਈ ਹੈ ਕਿ ਉਸ ਫੈਸਲੇ ਦਾ ਨਤੀਜਾ ਕੀ ਨਿਕਲਿਆ, ਤਾਂ ਇਹ ਸਾਹਮਣੇ ਆਇਆ ਹੈ ਕਿ ਆਊਟਸੋਰਸਿੰਗ ਰਾਹੀਂ ਭਰਤੀ ਕੀਤੇ ਬਵੰਜਾ ਡਰਾਈਵਰਾਂ ਦੀ ਸਰਕਾਰੀ ਖਜ਼ਾਨੇ ਵਿੱਚੋਂ ਇੱਕ ਪੁਆਇੰਟ ਉਨਤਾਲੀ ਕਰੋੜ ਰੁਪਏ ਸਾਲਾਨਾ ਇਹਨਾਂ ਦੇ ਉੱਪਰ ਖਰਚ ਕੀਤੇ ਜਾ ਰਹੇ ਹਨ, ਜਦੋਂ ਕਿ ਜੇ ਤਰਵੰਜਾ ਰੈਗੂਲਰ ਡਰਾਈਵਰ ਭਰਤੀ ਕੀਤੇ ਜਾਂਦੇ ਤਾਂ ਉਹਨਾਂ ਉੱਪਰ ਸਾਲਾਨਾ ਖਰਚ ਇੱਕ ਪੁਆਇੰਟ ਅਠੱਤੀ ਕਰੋੜ ਰੁਪਏ ਹੀ ਆਉਣਾ ਸੀ। ਇਹ ਭਾਵ ਇਹ ਨਿਕਲਦਾ ਹੈ ਕਿ ਜੇ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਸਰਕਾਰ ਨੂੰ ਆਊਟਸੋਰਸਿੰਗ ਨਾਲੋਂ ਜੇ ਰੈਗੂਲਰ ਡਰਾਈਵਰ ਰੱਖੇ ਜਾਂਦੇ ਤਾਂ ਉਹ ਸਸਤੇ ਪੈਣੇ ਸੀ, ਉਹਨਾਂ ਦਾ ਖਰਚਾ ਆਊਟਸੋਰਸਿੰਗ ਨਾਲੋਂ ਘੱਟ ਪੈਣਾ ਸੀ। ਹਾਲਾਂਕਿ ਰੈਗੂਲਰ ਭਰਤੀ ਨੂੰ ਖਰਚੇ ਦਾ ਘਰ ਦੱਸ ਕੇ ਹੀ ਮਹਿਕਮੇ ਨੇ ਆਊਟਸੋਰਸਿੰਗ ਰਾਹੀਂ ਭਰਤੀ ਕੀਤੀ ਸੀ ਤਾਂ ਕਿ ਬੱਚਤ ਕੀਤੀ ਜਾ ਸਕੇ। ਹੁਣ ਮਾਹਿਰਾਂ ਦਾ ਤਰਕ ਇਹ ਹੈ ਕਿ ਜੇ ਰੈਗੂਲਰ ਭਰਤੀ ਕੀਤੇ ਉਮੀਦਵਾਰਾਂ ਨੂੰ ਪਹਿਲੇ ਤਿੰਨ ਸਾਲਾਂ ਦੇ ਵਿੱਚ ਸਿਰਫ ਬੇਸਿਕ ਤਨਖਾਹ ਹੀ ਮਿਲਦੀ ਹੈ, ਜਿਸ ਕਰਕੇ ਉਹਨਾਂ ਦਾ ਸਾਲਾਨਾ ਖਰਚ ਪਹਿਲੇ ਤਿੰਨ ਸਾਲਾਂ ਦੇ ਵਿੱਚ ਘੱਟ ਪੈਂਦਾ ਹੈ, ਜਦੋਂ ਕਿ ਆਊਟਸੋਰਸਿੰਗ ਕੀਤੇ ਡਰਾਈਵਰਾਂ ਦਾ ਡੀਸੀ ਰੇਟ ਵੱਧਦਾ ਰਹਿੰਦਾ ਹੈ, ਇਸ ਕਰਕੇ ਇਹ ਖਰਚਾ ਥੋੜ੍ਹਾ ਜਿਹਾ ਵੱਧ ਸਾਨੂੰ ਲੱਗ ਰਿਹਾ ਹੈ। ਇਹ ਮਾਹਿਰਾਂ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ। ਜੇ ਤੁਸੀਂ ਤਸਵੀਰ ਦਾ ਦੂਸਰਾ ਰੁਖ ਦੇਖਣ ਦੀ ਕੋਸ਼ਿਸ਼ ਕਰਦੇ ਹੋ ਜਾਂ ਦੂਸਰਾ ਪਹਿਲੂ ਦੇਖਣ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਪਤਾ ਲੱਗਦਾ ਹੈ ਕਿ ਜਦੋਂ ਇਹ ਫੈਸਲਾ ਲਿਆ ਗਿਆ ਸੀ ਕਿ ਆਊਟਸੋਰਸਿੰਗ ਦੇ ਵਿੱਚ ਡਰਾਈਵਰ ਰੱਖਣੇ ਨੇ, ਉਦੋਂ ਜਿਹੜਾ ਅਧੀਨ ਸੇਵਾਵਾਂ ਚੋਣ ਬੋਰਡ ਹੈ ਉਹਦੇ ਵੱਲੋਂ ਆਬਕਾਰੀ ਤੇ ਕਰ ਵਿਭਾਗ ਦੇ ਲਈ ਰੈਗੂਲਰ ਡਰਾਈਵਰਾਂ ਦੀ ਭਰਤੀ ਕੀਤੇ ਜਾਣ ਦੀ ਪ੍ਰਕਿਰਿਆ ਮੁਕੰਮਲ ਕਰ ਲਈ ਗਈ ਸੀ। ਉਹਨਾਂ ਵੱਲੋਂ ਪੂਰੀ ਪ੍ਰਕਿਰਿਆ ਮੁਕੰਮਲ ਕਰਕੇ ਡਰਾਈਵਰਾਂ ਦੀ ਚੋਣ ਵੀ ਹੋ ਚੁੱਕੀ ਸੀ ਜਦੋਂ ਇਹ ਫੈਸਲਾ ਲਿਆ ਗਿਆ ਕਿ ਰੈਗੂਲਰ ਡਰਾਈਵਰ ਨਹੀਂ ਰੱਖਣੇ, ਆਊਟਸੋਰਸਿੰਗ ਕਰਨੀ ਹੈ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਤਰਵੰਜਾ ਡਰਾਈਵਰ ਭਰਤੀ ਕਰਨ ਵਾਸਤੇ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ। ਸਤੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਖਤੀ ਪ੍ਰੀਖਿਆ ਲੈਣ ਮਗਰੋਂ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਉਮੀਦਵਾਰਾਂ ਦੀ ਕਾਉਂਸਲਿੰਗ ਵੀ ਮੁਕੰਮਲ ਕਰ ਲਈ ਗਈ ਸੀ। ਇਸ ਤੋਂ ਉਪਰੰਤ ਚੌਦਾਂ ਜਨਵਰੀ ਦੋ ਹਜ਼ਾਰ ਇੱਕੀ ਤੱਕ ਜਿਹੜਾ ਸਕਿੱਲ ਟੈਸਟ ਹੈ ਉਹ ਵੀ ਮੁਕੰਮਲ ਕਰ ਲਿਆ ਗਿਆ ਸੀ। ਇਸ ਭਰਤੀ ਦੇ ਦੌਰਾਨ ਹੀ ਮਹਿਕਮੇ ਨੇ ਆਊਟਸੋਰਸਿੰਗ ਜ਼ਰੀਏ ਡਰਾਈਵਰ ਭਰਤੀ ਕਰਨ ਦਾ ਫੈਸਲਾ ਕਰ ਲਿਆ। ਜਨਵਰੀ ਦੋ ਹਜ਼ਾਰ ਇੱਕੀ ਵਿੱਚ ਅਧੀਨ ਸੇਵਾਵਾਂ ਚੋਣ ਬੋਰਡ ਨੇ ਰੈਗੂਲਰ ਡਰਾਈਵਰਾਂ ਦੀ ਭਰਤੀ ਮੁਕੰਮਲ ਕਰ ਲਈ ਸੀ ਤੇ ਮਹਿਕਮੇ ਨੇ ਇਸ ਦੀ ਬਜਾਏ ਆਊਟਸੋਰਸਿੰਗ ਡਰਾਈਵਰ ਜਿਹੜਾ ਆਊਟਸੋਰਸਿੰਗ ਦੇ ਜ਼ਰੀਏ ਡਰਾਈਵਰਾਂ ਦੀ ਭਰਤੀ ਆਪਣੇ ਵੱਲੋਂ ਅਲੱਗ ਤੋਂ ਕਰ ਲਈ।
ਰੈਗੂਲਰ ਡਰਾਈਵਰਾਂ ਦੀ ਭਰਤੀ ਮੁਕੰਮਲ ਹੋਣ ਤੋਂ ਚਾਰ ਸਾਲ ਬਾਅਦ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਮਿਲੇ। ਜਾਣਕਾਰੀ ਅਨੁਸਾਰ ਭਰਤੀ ਕੀਤੇ ਉਮੀਦਵਾਰਾਂ ਚੋਂ ਸੰਦੀਪ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਰਿਟ ਪਟੀਸ਼ਨ ਦਾਇਰ ਕਰ ਦਿੱਤੀ। ਅਦਾਲਤ ਨੇ ਪਟੀਸ਼ਨਰਾਂ ਬਾਰੇ ਮਹੀਨੇ ਦੇ ਅੰਦਰ ਫੈਸਲਾ ਲੈਣ ਲਈ ਆਖਿਆ ਹੈ। ਹੁਣ ਅਬਕਾਰੀ ਤੇ ਕਰ ਵਿਭਾਗ ਵਿੱਚ ਇਕਾਨਵੇਂ ਅਸਾਮੀਆਂ ਡਰਾਈਵਰਾਂ ਦੀਆਂ ਖਾਲੀ ਨੇ। ਇਕੱਲਾ ਹੁਣ ਇਹੀ ਵਿਭਾਗ ਨਹੀਂ ਹੈ, ਇਹੀ ਮਹਿਕਮਾ ਨਹੀਂ ਹੈ ਜਿਸ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੋਵੇ ਕਿ ਇੱਕ ਪਾਸੇ ਤਾਂ ਤੁਸੀਂ ਸਰਵਿਸ ਸਿਲੈਕਸ਼ਨ ਬੋਰਡ ਦੇ ਥਰੂ ਰੈਗੂਲਰ ਦੀ ਭਰਤੀ ਕਰ ਰਹੇ ਹੋ, ਜਦੋਂ ਸਾਰੀ ਭਰਤੀ ਮੁਕੰਮਲ ਹੋ ਜਾਂਦੀ ਹੈ, ਪ੍ਰਕਿਰਿਆ ਖਤਮ ਹੋ ਜਾਂਦੀ ਹੈ, ਉਦੋਂ ਤੁਸੀਂ ਇਹ ਫੈਸਲਾ ਲੈਂਦੇ ਹੋ ਕਿ ਨਹੀਂ, ਅਸੀਂ ਰੈਗੂਲਰ ਨਹੀਂ ਰੱਖਣੇ, ਅਸੀਂ ਤਾਂ ਆਊਟਸੋਰਸਿੰਗ ਕਰਨੀ ਹੈ। ਇਹੀ ਹਾਲ ਜਿਹੜਾ ਇਸੇ ਤਰ੍ਹਾਂ ਦਾ ਹਾਲ ਸਿਹਤ ਮਹਿਕਮੇ ਦੇ ਵਿੱਚ ਵੀ ਭਰਤੀ ਕੀਤੇ ਗਏ ਰੈਗੂਲਰ ਡਰਾਈਵਰਾਂ ਦਾ ਹੈ, ਜਿਨ੍ਹਾਂ ਦੀ ਬਾਰਾਂ ਸਾਲ ਬਾਅਦ ਵੀ ਨਹੀਂ ਸੁਣੀ ਗਈ। ਅਧੀਨ ਸੇਵਾਵਾਂ ਚੋਣ ਬੋਰਡ ਨੇ ਸਿਹਤ ਵਿਭਾਗ ਦੇ ਵਿੱਚ ਦੋ ਸੌ ਡਰਾਈਵਰਾਂ ਦੀ ਭਰਤੀ ਕਰਨ ਦੇ ਲਈ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ਼ਤਿਹਾਰ ਦਿੱਤਾ ਸੀ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਉਂਸਲਿੰਗ ਪੂਰੀ ਹੋ ਗਈ ਸੀ। ਇਸ ਭਰਤੀ ਵਿੱਚ ਸਫਲ ਹੋਏ ਉਮੀਦਵਾਰ ਹਰਦੇਵ ਸਿੰਘ ਦਾਤੇਵਾਸ ਦਾ ਕਹਿਣਾ ਹੈ ਕਿ ਦੋ ਸੌ ਸਫਲ ਉਮੀਦਵਾਰ ਬਾਰਾਂ ਸਾਲ ਤੋਂ ਨਿਯੁਕਤੀ ਪੱਤਰ ਦੀ ਉਡੀਕ ਕਰ ਰਹੇ ਹਨ ਤੇ ਇਹਨਾਂ ਵਿੱਚੋਂ ਬਹੁਤੇ ਉਮੀਦਵਾਰ ਤਾਂ ਉਡੀਕਦੇ ਹੋਏ ਪੰਜਾਹ ਸਾਲ ਦੀ ਉਮਰ ਵੀ ਪਾਰ ਕਰ ਗਏ ਨੇ, ਪਰ ਹਜੇ ਤੱਕ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਮਿਲਿਆ, ਕੋਈ ਸੁਣਵਾਈ ਇਹਨਾਂ ਡਰਾਈਵਰਾਂ ਦੀ ਨਹੀਂ ਹੋਈ। ਸੋ ਸਰਕਾਰਾਂ ਚਾਹੇ ਜਿਸ ਮਰਜ਼ੀ ਪਾਰਟੀ ਦੀਆਂ ਹੋਣ, ਫੈਸਲੇ ਕਿਵੇਂ ਲਏ ਜਾਂਦੇ ਨੇ? ਕੀ ਫੈਸਲੇ ਸਾਡੇ ਚੁਣੇ ਹੋਏ ਨੇਤਾਵਾਂ ਵੱਲੋਂ ਲਏ ਜਾਂਦੇ ਨੇ ਜਿਹੜੇ ਕਿ ਐਮ ਐਲ ਏ ਬਣਦੇ ਨੇ, ਬਾਅਦ ਚ ਮਿਨਿਸਟਰ ਬਣਦੇ ਨੇ ਤੇ ਇਹਨਾਂ ਕੈਬੀਨੇਟ ਮੀਟਿੰਗਾਂ ਦਾ ਹਿੱਸਾ ਹੁੰਦੇ ਨੇ, ਜਾਂ ਇਹ ਫੈਸਲੇ ਜਿਹੜੇ ਨੇ ਉਹ ਅਫਸਰਸ਼ਾਹੀ ਵੱਲੋਂ ਲਏ ਜਾਂਦੇ ਨੇ, ਬਿਊਰੋਕ੍ਰੇਸੀ ਵੱਲੋਂ ਲਏ ਜਾਂਦੇ? ਫੈਸਲੇ ਦੋਨਾਂ ਤੋਂ ਕਿਸੇ ਵੱਲੋਂ ਵੀ ਲਏ ਜਾਂਦੇ ਹੋਣ, ਲੇਕਿਨ ਇੱਕ ਗੱਲ ਤਾਂ ਸਾਫ਼ ਹੈ ਕਿ ਇਹਨਾਂ ਫੈਸਲਿਆਂ ਦੇ ਵਿੱਚ ਬੇਸਮਝੀ ਦੇ ਨਾਲ ਇਸ ਨਤੀਜੇ ਕਰਕੇ ਜਿਹੜਾ ਆਮ ਨਾਗਰਿਕ ਹੈ, ਜਿਹੜਾ ਨੌਜਵਾਨ ਹੈ ਸੂਬੇ ਦਾ, ਉਹ ਜ਼ਰੂਰ ਸਫਰ ਕਰ ਰਿਹਾ ਹੈ, ਉਹ ਇਹਨਾਂ ਫੈਸਲਿਆਂ ਦੇ ਨਤੀਜਿਆਂ ਨੂੰ ਭੁਗਤ ਰਿਹਾ ਹੈ। ਇੱਕ ਪਾਸੇ ਤਾਂ ਆਪਾਂ ਇਹ ਬਾਰ-ਬਾਰ ਦੁਹਾਈ ਦੇ ਰਹੇ ਹਾਂ ਕਿ ਸਰਕਾਰੀ ਨੌਕਰੀਆਂ ਨਹੀਂ ਹਨ, ਰੋਜ਼ਗਾਰ ਦੀ ਕਮੀ ਹੈ, ਇਸ ਲਈ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਹੁੰਦੇ ਨੇ। ਲੇਕਿਨ ਗੱਲ ਰੋਜ਼ਗਾਰ ਦੀ ਕਮੀ ਦੀ ਨਹੀਂ ਹੈ, ਗੱਲ ਹੈ ਕਿ ਭਰਤੀ ਪ੍ਰਕਿਰਿਆ ਦੇ ਨਾਮ ਤੇ ਕਿਵੇਂ ਇਹਨਾਂ ਨੌਜਵਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਕੋਈ ਵੀ ਜੇ ਅਸਾਮੀਆਂ ਨਿਕਲਦੀਆਂ ਨੇ ਤਾਂ ਉਸ ਭਰਤੀ ਨੂੰ ਪੂਰਾ ਕਰਨ ਦੇ ਲਈ ਸਾਲਾਂ ਬੱਧੀ ਸਮਾਂ ਲੰਘ ਜਾਂਦਾ ਹੈ, ਇੱਕ ਸਾਲ ਨਹੀਂ, ਕਈ ਕਈ ਸਾਲ ਲੰਘ ਜਾਂਦੇ ਨੇ।
ਜੇ ਸੋਲਾਂ ਦੇ ਵਿੱਚ ਇਸ਼ਤਿਹਾਰ ਦਿੱਤਾ ਜਾਂਦਾ ਹੈ ਤਾਂ ਅਠਾਰਾਂ ਵਿੱਚ ਪੇਪਰ ਹੁੰਦਾ ਹੈ, ਫਿਰ ਜਾ ਕੇ ਇੱਕੀ ਦੇ ਵਿੱਚ ਸਕਿੱਲ ਟੈਸਟ ਹੁੰਦਾ ਹੈ। ਮਤਲਬ ਤਿੰਨ ਚਾਰ ਸਾਲ ਜਿਹੜੇ ਨੇ ਉਹ ਇਸੇ ਪ੍ਰਕਿਰਿਆ ਦੇ ਵਿੱਚੋਂ ਉਹਨਾਂ ਉਮੀਦਵਾਰਾਂ ਨੂੰ ਗੁ- ਗੁਜ਼ਰਨਾ ਪੈਂਦਾ ਹੈ। ਉਹ ਇੰਤਜ਼ਾਰ ਵਿੱਚ ਰਹਿੰਦੇ ਨੇ ਕਿ ਕਦੋਂ ਰਿਜ਼ਲਟ ਆਏਗਾ, ਕਦੋਂ ਫਾਈਨਲ ਸਿਲੈਕਸ਼ਨ ਹੋਏਗੀ, ਕਦੋਂ ਉਹਨਾਂ ਨੂੰ ਨਿਯੁਕਤੀ ਪੱਤਰ ਮਿਲੇਗਾ। ਇਹੀ ਜੇ ਤੁਸੀਂ ਸਿਹਤ ਮਹਿਕਮੇ ਦਾ ਵੀ ਦੇਖੋ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ਼ਤਿਹਾਰ ਦਿੱਤਾ ਜਾਂਦਾ ਹੈ, ਤੇਰਾਂ ਦੇ ਵਿੱਚ ਪੇਪਰ ਹੁੰਦੇ ਨੇ ਤੇ ਚਲਦੇ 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 ਬਾਰਾਂ ਸਾਲ ਨਿਕਲ ਗਏ, ਲੇਕਿਨ ਹਜੇ ਵੀ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਮਿਲੇ। ਇਹ ਇਕੱਲੇ ਡਰਾਈਵਰਾਂ ਦੇ ਕੇਸ ਦੇ ਵਿੱਚ ਨਹੀਂ ਹੋਇਆ ਹੈ। ਤੁਸੀਂ ਪਿਛਲੇ ਪੰਜ ਦਸ ਸਾਲਾਂ ਦੇ ਵਿੱਚੋਂ ਕੋਈ ਵੀ ਭਰਤੀਆਂ ਅਜਿਹੀਆਂ ਦੇਖ ਲਵੋ ਜਿਹੜੀਆਂ ਸਰਕਾਰ ਵੱਲੋਂ ਐਡਵਰਟਾਈਜ਼ ਕੀਤੀਆਂ ਗਈਆਂ ਹੋਣ, ਇਸ਼ਤਿਹਾਰ ਜਾਰੀ ਹੁੰਦੇ ਨੇ, ਫਾਰਮ ਭਰੇ ਜਾਂਦੇ ਨੇ, ਦਾਖਲਾ ਫੀਸ ਇਹਨਾਂ ਉਮੀਦਵਾਰਾਂ ਤੋਂ ਲਈ ਜਾਂਦੀ ਹੈ। ਲੱਖਾਂ ਦੀ ਗਿਣਤੀ ਵਿੱਚ ਉਮੀਦਵਾਰ ਜਿਹੜੇ ਨੇ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਦੇਖਦੇ ਹੋਏ ਇਹਨਾਂ ਭਰਤੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ, ਫੀਸ ਭਰਦੇ ਨੇ, ਹਜ਼ਾਰਾਂ ਰੁਪਏ ਉਮੀਦਵਾਰ ਵੱਲੋਂ ਫੀਸ ਭਰੀ ਜਾਂਦੀ ਹੈ, ਕਰੋੜਾਂ ਰੁਪਏ ਸਰਕਾਰਾਂ ਵੱਲੋਂ ਇਸ ਭਰਤੀਆਂ ਦੇ ਨਾਮ ਤੇ ਇਕੱਠੇ ਕੀਤੇ ਜਾਂਦੇ ਨੇ। ਫਿਰ ਇਮਤਿਹਾਨ ਵੀ ਲਿਆ ਜਾਂਦਾ ਹੈ, ਫਿਰ ਉਹਦੀ ਇੰਟਰਵਿਊ ਵੀ ਹੁੰਦੀ ਹੈ, ਕਾਉਂਸਲਿੰਗ ਹੁੰਦੀ ਹੈ, ਸਾਰੀ ਪ੍ਰਕਿਰਿਆ ਖਤਮ ਕੀਤੀ ਜਾਂਦੀ ਹੈ। ਲੇਕਿਨ ਜਿਵੇਂ ਹੀ ਪ੍ਰਕਿਰਿਆ ਖਤਮ ਹੁੰਦੀ ਹੈ, ਕਿਸੇ ਨਾ ਕਿਸੇ ਬਹਾਨੇ ਉਹ ਪ੍ਰਕਿਰਿਆ ਰੱਦ ਕਰ ਦਿੱਤੀ ਜਾਂਦੀ ਹੈ। ਜਾਂ ਤਾਂ ਪੇਪਰ ਲੀਕ ਹੋਣ ਦਾ ਬਹਾਨਾ ਲਾਇਆ ਜਾਂਦਾ ਹੈ, ਜਾਂ ਕਿਸੇ ਉਮੀਦਵਾਰ ਵੱਲੋਂ ਕੋਰਟ ਦੇ ਵਿੱਚ ਰਿਟ ਪਟੀਸ਼ਨ ਫਾਈਲ ਕਰ ਦਿੱਤੀ ਜਾਂਦੀ ਹੈ, ਜਾਂ ਕੋਈ ਹੋਰ ਬਹਾਨਾ ਲੱਭ ਕੇ, ਜਿਵੇਂ ਕਿ ਇਸ ਨਾਲ ਕੇਸ ਵਿੱਚ ਹੋਇਆ ਹੈ ਕਿ ਵਿਭਾਗ ਵੱਲੋਂ ਫੈਸਲਾ ਲਿਆ ਜਾਂਦਾ ਕਿ ਅਸੀਂ ਆਊਟਸੋਰਸਿੰਗ ਕਰਾਂਗੇ ਤੇ ਇਹ ਪ੍ਰਕਿਰਿਆ ਰੱਦ ਕਰ ਦਿੱਤੀ ਜਾਂਦੀ। ਪ੍ਰਕਿਰਿਆ ਉਦੋਂ ਹੀ ਰੱਦ ਹੁੰਦੀ ਹੈ ਜਦੋਂ ਫਾਈਨਲ ਸਿਲੈਕਸ਼ਨ ਹੋ ਚੁੱਕੀ ਹੁੰਦੀ ਹੈ। ਲੱਖਾਂ ਤੋਂ ਘਟਦੇ ਘਟਦੇ ਕੁਝ ਸੈਂਕੜਿਆਂ ਦੇ ਵਿੱਚ ਉਮੀਦਵਾਰ ਦੀ ਗਿਣਤੀ ਰਹਿ ਜਾਂਦੀ ਹੈ ਜਿਨ੍ਹਾਂ ਨੇ ਸਾਲਾਂ ਬੱਧੀ ਮਿਹਨਤ ਕਰਨ ਤੋਂ ਬਾਅਦ ਇਹ ਪ੍ਰਕਿਰਿਆ ਪੂਰੀ ਕੀਤੀ ਹੁੰਦੀ ਹੈ ਤੇ ਹੁਣ ਵਕਤ ਆ ਗਿਆ ਹੁੰਦਾ ਹੈ ਕਿ ਉਹਨਾਂ ਦੀ ਮਿਹਨਤ ਨੂੰ ਬੂਰ ਪਏਗਾ, ਉਹ ਸਫਲਤਾ ਦੇ ਬਿਲਕੁਲ ਮੁਕਾਮ ਤੇ ਪਹੁੰਚ ਚੁੱਕੇ ਹੁੰਦੇ ਹਨ। ਹੁਣ ਸਿਰਫ ਉਹਨਾਂ ਨੂੰ ਇੰਤਜ਼ਾਰ ਹੁੰਦਾ ਹੈ ਉਸ ਨਿਯੁਕਤੀ ਪੱਤਰ ਦਾ, ਉਸ ਲੈਟਰ ਦਾ, ਜਿਹਦੇ ਵਿੱਚ ਇਹ ਲਿਖਿਆ ਹੋਣਾ ਸੀ ਕਿ ਤੁਹਾਨੂੰ ਸਰਕਾਰੀ ਨੌਕਰੀ ਲਈ ਚੁਣ ਲਿਆ ਗਿਆ ਹੈ, ਤੁਹਾਡੀ ਭਰਤੀ ਹੋ ਚੁੱਕੀ ਹੈ ਤੇ ਤੁਸੀਂ ਫਲਾਣੀ ਡੇਟ ਨੂੰ ਜਾ ਕੇ ਆਪਣੀ ਡਿਊਟੀ ਜੁਆਇਨ ਕਰਨੀ ਹੈ। ਜਦੋਂ ਉਹ ਵਕਤ ਆ ਜਾਂਦਾ ਹੈ ਕਿ ਉਹਨਾਂ ਨੂੰ ਇਹ ਨਿਯੁਕਤੀ ਪੱਤਰ ਮਿਲਣਾ ਹੁੰਦਾ ਹੈ, ਉਦੋਂ ਹੀ ਉਹਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਜਾਂਦਾ ਹੈ, ਪ੍ਰਕਿਰਿਆ ਰੱਦ ਕਰ ਦਿੱਤੀ ਜਾਂਦੀ ਹੈ। ਕੀ ਇਸ ਨੂੰ ਕਰੂਰਤਾ ਨਹੀਂ ਆਖਿਆ ਜਾਣਾ ਚਾਹੀਦਾ? ਇੱਕ ਪਾਸੇ ਤਾਂ ਨੌਜਵਾਨਾਂ ਨੂੰ ਨੌਕਰੀਆਂ ਦੇ ਮੌਕੇ ਹੀ ਘੱਟ ਨੇ, ਲੇਕਿਨ ਜੇ ਕੋਈ ਬੰਦਾ ਇਸ ਮੰਜ਼ਿਲ ਤੇ ਪਹੁੰਚਦਾ ਹੈ ਸਾਲਾਂ ਬੱਧੀ ਮਿਹਨਤ ਕਰਨ ਤੋਂ ਬਾਅਦ, ਤਾਂ ਉਸ ਮੰਜ਼ਿਲ ਦੀ ਅਖੀਰੀ ਪੌੜੀ ਤੇ ਚੜ੍ਹਨ ਤੋਂ ਇੱਕ ਪੌੜੀ ਪਹਿਲਾਂ ਹੀ ਉਹਦੇ ਪੈਰਾਂ ਦੇ ਥੱਲੋਂ ਉਹ ਪੌੜੀ ਖਿੱਚ ਲਈ ਜਾਂਦੀ ਹੈ ਤੇ ਉਹਨੂੰ ਮਝਧਾਰ ਦੇ ਵਿੱਚ ਲਟਕਾ ਦਿੱਤਾ ਜਾਂਦਾ।
ਜੇ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਦੇਖੋ, ਅਨੇਕਾਂ ਹੀ ਨੌਜਵਾਨ ਇਸ ਤਰ੍ਹਾਂ ਦੇ ਧਰਨਿਆਂ ਤੇ, ਹੜਤਾਲਾਂ ਤੇ, ਭੁੱਖ ਹੜਤਾਲਾਂ ਤੇ ਸੜਕਾਂ ਦੇ ਕੰਢੇ ਬੈਠੇ ਨੇ ਕਿ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਮਿਲੇ। ਉਹਨਾਂ ਦੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ, ਬਟ ਉਹ ਲੈਟਰ ਜਿਹੜਾ ਹੈ, ਅਖੀਰਲਾ ਪੜਾਅ ਹੈ, ਉਸ ਤੇ ਆ ਕੇ ਉਹ ਰੁਕ ਗਏ ਨੇ, ਉਹਨਾਂ ਦੀ ਭਰਤੀ ਨੂੰ ਰੱਦ ਕਰ ਦਿੱਤਾ ਗਿਆ। ਉਹ ਸੈਂਕੜੇ ਜਿਹੜੇ ਉਮੀਦਵਾਰ ਹੁੰਦੇ ਨੇ, ਉਹ ਸਾਲਾਂ ਬੱਧੀ ਲੜਨ ਤੋਂ ਬਾਅਦ, ਧਰਨੇ ਮੁਜ਼ਾਹਰਿਆਂ ਤੋਂ ਬਾਅਦ ਉਹ ਉਹਨਾਂ ਦੀ ਏਜ ਜਿਹੜੀ ਹੈ ਉਹ ਨਿਕਲ ਜਾਂਦੀ ਹੈ, ਉਮਰ ਜਿਹੜੀ ਹੈ ਉਹਦੀ ਤੈਅ ਸੀਮਾ ਤੋਂ ਉੱਪਰ ਚਲੀ ਜਾਂਦੀ ਹੈ ਤੇ ਉਹ ਅਨਐਲੀਜੀਬਲ ਹੋ ਜਾਂਦੇ ਨੇ ਦੁਬਾਰਾ ਕਿਸੇ ਭਰਤੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣ। ਨਾ ਉਹ ਘਰ ਦੇ ਰਹਿੰਦੇ ਨੇ, ਨਾ ਉਹ ਘਾਟ ਦੇ ਰਹਿੰਦੇ ਨੇ। ਇਹ ਅੱਜ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕਰਨ ਦਾ ਮਕਸਦ ਕਿਸੇ ਇੱਕ ਪਾਰਟੀ ਤੇ, ਕਿਸੇ ਇੱਕ ਸਰਕਾਰ ਦੇ ਉੱਤੇ ਦੋਸ਼ ਲਾਉਣਾ ਨਹੀਂ ਹੈ। ਅੱਜ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਅੱਜ ਵੀ ਉੱਥੇ ਬਹੁਤ ਫੈਸਲੇ ਲਏ ਜਾਣੇ ਨੇ, ਭਾਵੇਂ ਉਹ ਜ਼ਮੀਨਾਂ ਦੇ ਉੱਤੇ ਜਿਹੜਾ ਖੂਨ ਦੇ ਰਿਸ਼ਤਿਆਂ ਦੇ ਵਿੱਚ ਟਰਾਂਸਫਰ ਕਰਨਾ ਹੈ, ਉਹਦੇ ਉੱਤੇ ਸਟੈਂਪ ਡਿਊਟੀ ਲਗਾਏ ਜਾਣਾ ਹੋਵੇ ਜਾਂ ਹੋਰ ਇਸ ਤਰ੍ਹਾਂ ਦੇ ਡੇਢ ਸੌ ਏਜੰਡੇ ਦੇ ਉੱਤੇ ਆਈਟਮ ਨੇ ਜਿਨ੍ਹਾਂ ਦੇ ਵਿੱਚ ਫੈਸਲੇ ਲਏ ਜਾਣੇ ਨੇ। ਲੇਕਿਨ ਕੋਈ ਸਰਕਾਰ ਜਿਹਦੇ ਵਿੱਚ ਇਹੀ ਅਫਸਰਸ਼ਾਹੀ ਹੁੰਦੀ ਹੈ, ਇਹ ਕਹਿ ਕੇ ਫੈਸਲਾ ਲੈਂਦੀ ਹੈ ਕਿ ਅਸੀਂ ਡਿਊਟੀ ਮਾਫ ਕਰ ਦਿੱਤੀ, ਇਹਦੇ ਨਾਲ ਲੋਕਾਂ ਦਾ ਭਲਾ ਹੋਏਗਾ। ਅੱਜ ਜੇ ਡਿਊਟੀ ਦੁਬਾਰਾ ਲਗਾਈ ਜਾਏਗੀ, ਉਹਦਾ ਵਿੱਚ ਵੀ ਕੋਈ ਨਾ ਕੋਈ ਤਰਕ ਦਿੱਤਾ ਜਾਏਗਾ ਕਿ ਲੋਕਾਂ ਦੀ ਭਲਾਈ ਦੇ ਲਈ, ਸਰਕਾਰੀ ਖਜ਼ਾਨਾ ਇਕੱਠਾ ਕਰਨ ਦੇ ਲਈ ਅਸੀਂ ਇਹ ਡਿਊਟੀ ਲਗਾਈ। ਅਫਸਰ ਉਦੋਂ ਵੀ ਇਹੀ ਸਨ, ਅਫਸਰ ਹੁਣ ਵੀ ਇਹੀ ਹਨ, ਸਿਰਫ ਨੇਤਾ ਬਦਲੇ ਨੇ, ਪਾਰਟੀ ਦੇ ਝੰਡੇ ਦਾ ਰੰਗ ਬਦਲਿਆ ਹੈ, ਲੇਕਿਨ ਫੈਸਲੇ ਉਸੇ ਤਰੀਕੇ ਨਾਲ ਹੀ ਹੋ ਰਹੇ ਨੇ, ਬਿਨਾਂ ਲੋਕਾਂ ਦੀਆਂ ਭਾਵਨਾਵਾਂ ਬਾਰੇ ਕੋਈ ਖਿਆਲ ਕੀਤੇ ਹੋਏ, ਬਿਨਾਂ ਇਹ ਦੇਖੇ ਹੋਏ ਕਿ ਲੋਕਾਂ ਦਾ ਫਾਇਦਾ ਅਸਲ ਵਿੱਚ ਕਿਸ ਚੀਜ਼ ਦੇ ਵਿੱਚ ਹੈ। ਸਿਰਫ ਤੇ ਸਿਰਫ ਅਫਸਰਸ਼ਾਹੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਕਾਰਗੁਜ਼ਾਰੀ ਦਿਖਾਉਣ ਦੇ ਲਈ ਇਸ ਤਰ੍ਹਾਂ ਦੇ ਫੈਸਲੇ ਲਏ ਜਾਂਦੀ ਹੈ, ਜਿਨ੍ਹਾਂ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਫਿਰ ਰੱਦ ਕਰ ਦਿੱਤਾ ਜਾਏਗਾ, ਬਦਲ ਦਿੱਤਾ ਜਾਏਗਾ, ਲੇਕਿਨ ਕੋਈ ਅਕਾਊਂਟੇਬਿਲਟੀ ਨਹੀਂ ਹੋਏਗੀ ਕਿ ਜਿਹੜਾ ਫੈਸਲਾ ਤੁਸੀਂ ਪਿਛਲੀ ਮੀਟਿੰਗ ਦੇ ਵਿੱਚ ਲਿਆ ਸੀ, ਪਿਛਲੀ ਸਰਕਾਰ ਦੇ ਵਿੱਚ ਲਿਆ ਸੀ, ਉਹਦੇ ਨਾਲ ਸਰਕਾਰ ਦਾ, ਸੂਬੇ ਦੇ ਲੋਕਾਂ ਦਾ ਕਿੰਨਾ ਫਾਇਦਾ ਹੋਇਆ ਜਾਂ ਕਿੰਨਾ ਨੁਕਸਾਨ ਹੋਇਆ। ਇਸ ਨੁਕਸਾਨ ਦੇ ਲਈ ਸਰਕਾਰਾਂ ਨੂੰ ਤਾਂ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਪੰਜ ਸਾਲ ਬਾਅਦ ਜਦੋਂ ਵੋਟਾਂ ਪੈਂਦੀਆਂ ਨੇ, ਜਨਤਾ ਉਹਨਾਂ ਤੋਂ ਬਦਲਾ ਲੈ ਲੈਂਦੀ ਹੈ, ਲੇਕਿਨ ਇਹ ਅਫਸਰਸ਼ਾਹੀ ਨੂੰ ਕਦੋਂ ਅਕਾਊਂਟੇਬਲ ਕੀਤਾ ਜਾਏਗਾ? ਕਦੋਂ ਇਹਨਾਂ ਨੂੰ ਇਹਨਾਂ ਦੇ ਲਏ ਗਏ ਫੈਸਲਿਆਂ ਦਾ ਵਾਸਤੇ ਇਹ ਠਹਿਰਾਇਆ ਜਾਏਗਾ ਕਿ ਹਾਂ, ਤੁਸੀਂ ਹੀ ਜ਼ਿੰਮੇਵਾਰ ਹੋ, ਇਹ ਜ਼ਿੰਮੇਵਾਰੀ ਤੁਹਾਨੂੰ ਹੀ ਓਟਣੀ ਪਏਗੀ, ਤੇ ਜੇ ਕੋਈ ਗਲਤ ਫੈਸਲਾ ਇਹ ਅਫਸਰਸ਼ਾਹੀ ਲੈਂਦੀ ਹੈ, ਉਸ ਦੇ ਨਤੀਜੇ ਵੀ ਇਹ ਜ਼ਿੰਮੇਵਾਰੀ ਓਟਦੇ ਹੋਏ ਭੁਗਤਣ ਦੇ ਲਈ ਤਿਆਰ ਰਹਿਣ। ਇਹ ਵਕਤ ਕਦੋਂ ਆਏਗਾ? ਇਹੀ ਇਸੇ ਵਕਤ ਦਾ ਸ਼ਾਇਦ ਲੋਕਾਂ ਨੂੰ ਇੰਤਜ਼ਾਰ ਹੈ।
ਸੋ ਦੇਖਦੇ ਹਾਂ ਅੱਜ ਕੈਬਨਿਟ ਦੇ ਵਿੱਚ ਕੀ ਫੈਸਲੇ ਲਏ ਜਾਂਦੇ ਨੇ, ਉਹਨਾਂ ਦਾ ਲੋਕਾਂ ਦੇ ਉੱਤੇ ਕੀ ਪ੍ਰਭਾਵ ਪੈਣ ਵਾਲਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਭਾਵ ਪਏਗਾ। ਪਰ ਜੋ ਪਿਛਲਾ ਟ੍ਰੈਂਡ ਹੈ ਉਹ ਦੇਖਦੇ ਹੋਏ ਤਾਂ ਨਹੀਂ ਲੱਗਦਾ ਕਿ ਫੈਸਲਾ ਕੁਝ ਸੋਚ ਵਿਚਾਰ ਕਰਕੇ, ਕੋਈ ਡੂੰਘੀ ਚਰਚਾ ਕਰਕੇ ਲਿਆ ਜਾਏਗਾ। ਫੈਸਲੇ ਪਹਿਲਾਂ ਹੀ ਤਿਆਰ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਡੰਗ ਟਪਾਉਣ ਦੇ, ਸਮਾਂ ਲਗਾਉਣ ਦੇ ਫੈਸਲੇ ਹੋਣਗੇ, ਜਿਨ੍ਹਾਂ ਨੂੰ ਸਾਡੇ ਉੱਪਰ ਇਸੇ ਤਰੀਕੇ ਨਾਲ ਥੋਪ ਦਿੱਤਾ ਜਾਏਗਾ ਜਿਵੇਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਕੈਬਨਿਟ ਮੀਟਿੰਗਾਂ ਦੇ ਵਿੱਚ ਫੈਸਲੇ ਹੁੰਦੇ ਰਹੇ ਨੇ ਤੇ ਲੋਕਾਂ ਦੇ ਉੱਪਰ ਥੋਪੇ ਜਾਂਦੇ ਰਹੇ ਨੇ। ਉਮੀਦ ਕਰਦੇ ਹਾਂ ਕਿ ਜਲਦ ਹੀ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਫੈਸਲੇ ਲਏ ਜਾਣਗੇ ਉਹਨਾਂ ਦੇ ਉੱਪਰ ਕੋਈ ਨਾ ਕੋਈ ਸੋਚ ਵਿਚਾਰ ਹੋਏਗੀ, ਕੋਈ ਡੂੰਘੀ ਚਰਚਾ ਹੋਏਗੀ ਤੇ ਉਹ ਫੈਸਲੇ ਲਏ ਜਾਣਗੇ ਜਿਨ੍ਹਾਂ ਨਾਲ ਲੋਕਾਂ ਦਾ ਵਾਕਿਆ ਹੀ ਕੋਈ ਭਲਾ ਹੋਵੇ, ਸੂਬੇ ਦਾ ਵਾਕਿਆ ਹੀ ਕੋਈ ਭਲਾ ਹੋਵੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।